ਮਿਸ਼ਨ ਫਤਿਹ ਤਹਿਤ ਕੋਰੋਨਾ ਦੀ ਮਹਾਮਾਰੀ ਨੂੰ ਖਤਮ ਕਰਨ ਦੇ ਲਈ ਕੈਬਨਿਟ ਮੰਤਰੀ Sadhu Singh Dharamsot ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਬਕਾ ਨਗਰ ਕੌਂਸਲ ਪ੍ਰਧਾਨ ਰਜਨੀਸ਼ ਮਿੱਤਲ ਸੈਂਟੀ ਵੱਲੋਂ ਨਾਭਾ ਫਾਈਟਸ ਕਰੋਨਾ ਬਿਮਾਰੀ ਤੋਂ ਬਚਾਉਣ ਦੇ ਲਈ ਸ਼ਹਿਰ ਵਾਸੀਆਂ ਨੂੰ ਗਲੀਆਂ ਮੁਹੱਲਿਆਂ ਵਿੱਚ ਸਾਈਕਲਾਂ ਤੇ ਸਪੀਕਰ ਰਾਹੀਂ ਜਾਗਰੂਕ ਕੀਤਾ ਜਾ ਰਿਹਾ ਹੈ, ਜੋ ਕਿ ਸਾਈਕਲਾਂ ਰਾਹੀਂ ਕਰੋਨਾ ਮਹਾਮਾਰੀ ਤੋਂ ਬਚਾਉਣ ਦੇ ਲਈ ਆਪਣੇ ਹੱਥਾਂ ਨੂੰ ਸਾਬਣ ਨਾਲ ਧੋਵੋ, ਬਿਨਾਂ ਮਾਸਕ ਘਰੋਂ ਬਾਹਰ ਨਾ ਨਿਕਲੋ ਅਤੇ 6 ਫੁੱਟ ਦੀ ਸਮਾਜਿਕ ਦੂਰੀ ਬਣਾ ਕੇ ਰੱਖੋ।
ਅਸੀਂ ਸਾਰੇ ਇਹ ਸੇਵਾ ਚੱਲ ਰਹੀ ਸਾਡੀ ਕਮੇਟੀ ਵੱਲੋਂ, ਨਾਭਾ ਮਿਸ਼ਨ ਫਤਿਹ ਵੱਲੋਂ ਜਿਹੜੀ ਕਮੇਟੀ ਆ, ਤੇ ਇਹ ਸਾਰਾ ਨਾਭਾ ਰਾਉਂਡ ਪੂਰਾ ਕਰਾਂਗੇ ਜੀ ਕਵਰ। ਇਹ ਆਪਣੇ ਸ਼ੈਂਟੀ ਪ੍ਰਧਾਨ ਵੱਲੋਂ, ਜਿਹੜੇ ਆਪਣੇ ਨਾਭੇ ਦੇ ਕੌਂਸਲਰ ਨੇ, ਤੇ ਉਹਦੇ ਵੱਲੋਂ ਸਾਨੂੰ ਇਹ ਸੇਵਾ ਦਿੱਤੀ ਗਈ ਹੈ ਵੀ ਤੁਸੀਂ ਨਾਭਾ ਕਵਰ ਕਰਨਾ, ਐਕਟੀਵੇਟ ਲੋਕਾਂ ਨੂੰ ਕਰਨਾ ਆ, ਜਾਗਰੂਕ ਕਰਨਾ, ਕਰੋਨਾ ਤੋਂ ਆਪਣੀ ਛੁਟਕਾਰਾ ਪਾਓ। ਫਿਲਹਾਲ ਤਾਂ ਦੋ ਨੇ, ਬਾਕੀ ਪਤਾ ਨਹੀਂਗਾ ਵੀ ਵੱਧ ਵੀ ਹੋ ਸਕਦੇ ਆ। ਸਰ, ਨਾਭੇ ਦੇ ਵਿੱਚ ਚੱਕਰ ਦੇ ਨਾਲ। ਹਾਂਜੀ।
ਸਪੀਕਰ ਰਾਹੀਂ ਕਰ ਰਹੇ ਹੋ?
ਹਾਂਜੀ, ਸਪੀਕਰ ਰਾਹੀਂ।
ਨਾਭਾ ਤੋਂ ਤਰਨ ਮਹਿਤਾ ਦੀ ਰਿਪੋਰਟ, SMZ News.